Hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਤਾਂ ਹੁਸ਼ਿਆਰਪੁਰ ਦੇ ਹਲਕਾ ਦਸੂਹਾ 'ਚ ਮੌਜੂਦ ਬੀਡੀਪੀਓ ਦਫ਼ਤਰ ਵੱਲੋਂ ਹੁਸ਼ਿਆਰਪੁਰ ਤੋਂ ਹੀ bar association ਦੇ ਪ੍ਰਧਾਨ advocate ਪੀਐਸ ਘੁੰਮਣ ਦੇ ਉੱਤੇ ਇੱਕ ਦਰਖਾਸਤ ਹੈ ਜਿਹੜੀ ਉਹ ਥਾਣਾ ਦਸੂਹਾ ਵਿਖੇ ਦਰਜ ਕਰਵਾਈ ਗਈ ਹੈ। ਤਾਂ ਜਿਸ ਦੇ ਰੋਸ ਵਜੋਂ ਅੱਜ ਇਹ bar association hoshiarpur ਦੇ ਇੱਕ ਮੀਟਿੰਗ ਵੀ ਹੋਈ ਹੈ ਤੇ ਕੀ ਕੁਝ ਇਹ ਗੱਲਬਾਤ ਹੋਈ ਹੈ, ਕੀ ਪੂਰਾ ਮਾਮਲਾ ਸੀ, ਸਾਡੇ ਨਾਲ ਗੱਲਬਾਤ ਕਰਨ ਲਈ advocate ਪੀਐਸ ਘੁੰਮਣ ਸਾਹਿਬ ਮੌਜੂਦ ਨੇ। ਇਹ ਘੁੰਮਣ ਸਾਹਿਬ, ਤੁਹਾਡੇ ਤੇ ਇੱਕ ਇਹ ਦਸੂਹਾ ਥਾਣੇ ਦੇ ਵਿੱਚ ਇੱਕ ਸ਼ਿਕਾਇਤ ਦਰਜ ਹੋਈ ਹੈ ਕਿ ਤੁਸੀਂ ਬੀਡੀਪੀਓ ਦਫ਼ਤਰ ਦੇ ਵਿੱਚ ਹੁੱਲੜਬਾਜ਼ੀ ਕੀਤੀ ਤਾਂ ਉੱਥੇ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਤੋਂ ਬਾਅਦ ਤੁਹਾਡੇ ਤੇ ਇੱਕ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ। ਕੀ ਪੂਰਾ ਮੈਟਰ ਹੈ ਜੀ?
ਇਹ ਐਪਲੀਕੇਸ਼ਨ ਟੋਟਲ ਫੇਕ ਹੈ, ਪੋਲੀਟੀਕਲੀ ਮੋਟੀਵੇਟਡ ਹੈ। ਜਿਹੜੇ ਸਾਡੇ ਲੋਕਲ ਐਮਐਲਏ ਸਰਦਾਰ ਕਰਮਵੀਰ ਕੁ- ਸਿੰਘ ਘੁੰਮਣ, ਉਹ ਚਾਹੁੰਦੇ ਆ ਵੀ ਸਾਡੀ ਫੈਮਿਲੀ ਨੂੰ ਸਾਨੂੰ ਡਿਫੇਮ ਕੀਤਾ ਜਾਵੇ, ਆਪਣਾ ਇਲੀਗਲ ਮੋਟਿਵ ਜਿਹੜਾ ਸਾਨੂੰ ਡਿਫੇਮ ਕਰਨ ਵਾਲਾ ਪੂਰਾ ਕਰਨ ਲਈ ਉਹਨਾਂ ਨੇ ਇੱਕ ਪੁਲਿਸ ਅ, ਜਿਹੜਾ ਬੀਡੀਪੀਓ ਅਫੀਸ਼ੀਅਲ ਹੈ, ਉਹਦੇ ਕੋਲੋਂ ਇਨ ਕਨਾਈਵੈਂਸ ਵਿਦ ਇੱਕ ਸੰਦੀਪ ਸਿੰਘ ਢਿੱਲੋਂ, ਜਿਹੜਾ ਉਹਨਾਂ ਦਾ ਰਿਸ਼ਤੇਦਾਰ, ਜਿਹੜਾ ਇਸ ਵੇਲੇ ਉਸ ਆਫਿਸ ਨੂੰ ਹੈੱਡ ਕਰਦਾ ਆ, ਕੱਚਾ ਮੁਲਾਜ਼ਮ ਹੋਣ ਦੇ ਬਾਵਜੂਦ, ਉਹਦੀ ਕਨਾਈਵੈਂਸ ਨਾਲ ਫੇਕ ਐਪਲੀਕੇਸ਼ਨ ਦੇ ਕੇ ਸਾਨੂੰ ਡਿਫੇਮ ਕਰਨ ਲਈ ਪੋਲੀਟੀਕਲੀ ਮੋਟੀਵੇਟਡ ਇਹ ਐਪਲੀਕੇਸ਼ਨ ਆ, ਜਦ ਕਿ ਅਜਿਹਾ ਉੱਥੇ ਕੁਝ ਵੀ ਨਹੀਂ ਹੋਇਆ।
ਕਾਰਨ ਕਾਰਨ ਕੀ ਬਣਿਆ ਜੀ, ਕਿਉਂ ਤੁਹਾਡੇ ਤੇ ਐਪਲੀਕੇਸ਼ਨ ਦਿੱਤੀ ਜਾਂਦੀ ਹੈ? ਅ, ਦੂਜੇ ਪਾਸੇ ਤੁਹਾਡੇ ਪਿੰਡ ਦੀ ਆਪਾਂ ਗੱਲ ਕਰ ਲਈਏ, ਹਲਕਾ ਦਸੂਹਾ ਦੇ ਅਧੀਨ ਹੀ ਪਿੰਡ ਆਉਂਦਾ ਜੀ ਖੈਰਾਬਾਦ, ਉੱਥੋਂ ਦੇ ਸਰਪੰਚ ਜਿਹੜੇ ਤੁਹਾਡੇ ਮਿਸਿਸ ਨੇ, ਕਿਉਂ ਇਸ ਤਰ੍ਹਾਂ ਦੀ ਨੌਬਤ ਹੈ ਜਿਹੜੀ ਉਹ ਪੈਦਾ ਹੋਈ ਸੀਗੀ ਜੀ?
ਇਸ ਤਰ੍ਹਾਂ ਜੀ, ਮੇਰੇ ਮਿਸਿਸ ਦੂਸਰੀ ਵਾਰ ਕੰਟੀਨਿਊ ਇਲੈਕਟ ਹੋਏ ਆ ਅ, ਸਰਪੰਚ। ਇਸ ਤੋਂ ਬਾਅਦ ਵੀ ਅਸੀਂ ਸਾਡੀ ਫੈਮਿਲੀ ਸੱਤ ਵਾਰ ਤੋਂ ਜ਼ਿਆਦਾ ਉਸ ਪਿੰਡ ਦੀ ਸਰਪੰਚ ਬਣ ਚੁੱਕੀ ਹੈ। ਇਹ ਇਹ ਦਸ ਤਰੀਕ ਨੂੰ ਸ਼ਾਮੀ ਤਿੰਨ ਵੱਜ ਕੇ ਤਰਵੰਜਾ ਮਿੰਟ ਤੇ ਪੰਚਾਇਤ ਸੈਕਟਰੀ ਸੁਖਵਿੰਦਰ ਦਾ ਫੋਨ ਆਉਂਦਾ ਮੈਡਮ ਨੂੰ ਵੀ ਬੀਡੀਪੀਓ ਸਾਹਿਬ ਨੇ ਪੰਜ ਵਜੇ ਤੁਹਾਨੂੰ ਅ, ਬੁਲਾਇਆ ਹੈ ਕਿਉਂਕਿ ਕੂੜੇ ਦੇ ਡੰਪ ਦੀ ਗੱਲ ਕਰਨੀ ਹੈ। ਇੱਕ ਪਿੰਡ ਹੈ ਸਾਡੇ ਨਾਲ ਬਿਲਕੁਲ ਐਡਜੋਇਨ ਕਰਦਾ, ਸਾਡਾ ਹੀ ਪਿੰਡ ਹੈ ਉਹ ਵੀ, ਉਹਦੇ ਕੋਲ ਕੋਈ ਜਗ੍ਹਾ ਨਹੀਂ ਹੈ ਕੂੜੇ ਦਾ ਡੰਪ ਲਈ। ਉਹ ਸਾਡੇ ਪਿੰਡ ਸਾਡੇ ਪਿੰਡ ਦੀ ਜਗ੍ਹਾ ਵਿੱਚ ਆਪਣਾ ਕੂੜਾ ਡੰਪ ਕਰਦੇ ਆ ਔਰ ਸਾਡੀ consent with with our consent ਪਿਛਲੇ ਵੀਹ ਸਾਲਾਂ ਤੋਂ ਉੱਪਰ। ਅਸੀਂ ਅਕੋਰਡਿੰਗਲੀ ਮੈਡਮ ਕਹਿੰਦੇ ਵੀ ਇੱਦਾਂ ਇੱਦਾਂ ਮੈਸੇਜ ਆਇਆ। ਮੈਂ ਕਿਹਾ ਮੈਂ ਕਚਹਿਰੀਓਂ ਆ ਰਿਹਾ, ਤੁਸੀਂ ਉੱਥੋਂ ਪਹੁੰਚੋ। ਅਸੀਂ ਦੋਨੇ ਜਣੇ ਉੱਥੇ ਗਏ ਹਾਂ। ਅਸੀਂ ਉੱਥੇ ਇਸ ਮੁੱਦੇ ਸੰਬੰਧੀ ਚਾਰ ਵੱਜ ਕੇ ਪਚਵੰਜਾ ਮਿੰਟ ਤੇ ਅਸੀਂ ਬੀਡੀਪੀਓ ਆਫਿਸ ਦੇ ਅੰਦਰ ਐਂਟਰ ਕੀਤੇ ਆ। ਉੱਥੇ ਜਾ ਕੇ ਬੀਡੀਪੀਓ ਸਾਹਿਬ ਬੈਠੇ ਸੀ, ਉਹ ਜਿਹੜੇ ਅਸ਼ਰਫਪੁਰ ਜਿਸ ਪਿੰਡ ਨੂੰ ਕੂੜੇ ਦੀ ਡੰਪ ਦੀ ਗੱਲ ਸੀ, ਉਹ ਵੀ ਬੈਠੇ ਸੀਗੇ। ਉਹਨਾਂ ਦੀ ਹਾਜ਼ਰੀ 'ਚ ਅਸੀਂ ਕਿਹਾ ਵੀ ਠੀਕ ਹੈ ਜੇ ਉਹ ਤਾਂ ਆਲਰੇਡੀ ਕੂੜਾ ਉੱਥੇ ਸੁੱਟਦੇ ਪਏ ਆ, ਸਾਡੇ ਹੀ ਬੰਦੇ ਨੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਉਹ ਕਹਿੰਦੇ ਰੈਜੂਲੇਸ਼ਨ ਤੁਹਾਡੀ ਪੰਚਾਇਤ ਵਜੋਂ ਆ ਜਾਏਗਾ। ਮੈਂ ਕਿਹਾ ਜੀ ਆ ਜਾਏਗਾ। ਮੈਡਮ ਕਹਿੰਦੇ ਵੀ ਅਸੀਂ ਠੀਕ ਆ, ਅਸੀਂ ਤੁਹਾਨੂੰ ਸਵੇਰੇ ਰੈਜੂਲੇਸ਼ਨ ਪਾ ਦਿੰਦੇ ਹਾਂ। ਇਹ ਸਾਰੀਆਂ ਗੱਲਾਂ ਦੇ ਬਾਵਜੂਦ ਹੋਣ ਤੋਂ ਬਾਅਦ ਮੈਂ ਉਹਨਾਂ ਨੂੰ ਬੀਡੀਪੀਓ ਸਾਹਿਬ ਨੂੰ ਇਹ ਕਿਹਾ ਸੀ ਵੀ ਸਰ, ਵੀ ਇੱਕ ਪਰਸਨਲ ਰਿਕੁਐਸਟ ਆ ਵੀ ਜਦੋਂ ਦੀ ਨਵੀਂ ਪੰਚਾਇਤ ਇਲੈਕਟ ਹੋਈ ਹੈ, ਸਾਡੇ ਪਿੰਡ ਇੱਕ ਵੀ ਕੰਮ ਸਟਾਰਟ ਨਹੀਂ ਕੀਤਾ ਗਿਆ, ਜਦ ਕਿ ਉੱਥੇ ਡਿਵੈਲਪਮੈਂਟ ਕੰਮ ਦੀ ਲੋੜ ਹੈ।
ਮਤਲਬ ਜੇ ਅਸੀਂ ਆਪੋਜੀਸ਼ਨ 'ਚ ਹਾਂ, ਅਸੀਂ ਕਾਂਗਰਸ ਨੂੰ ਬਿਲੋਂਗ ਕਰਦੇ ਹਾਂ, ਇਹਦਾ ਮਤਲਬ ਇਹ ਨਹੀਂ ਆ ਵੀ ਤੁਸੀਂ ਸਾਡੇ ਕੰਮ, ਪਿੰਡ ਦੇ ਕੰਮ ਸ਼ੁਰੂ ਨਹੀਂ ਕਰਨੇ, ਜਦ ਕਿ ਸਰਕਾਰ ਤੇ ਇਹ ਕਹਿ ਰਹੀ ਆ ਵੀ ਜਿਹੜੀ ਇਲੈਕਟਡ ਬੋਡੀ ਉਹ ਸਭ ਤੋਂ ਉੱਪਰ ਆ।
ਅੱਛਾ, ਤੁਹਾਡਾ ਜਿਹੜਾ ਪਰਿਵਾਰ ਆ ਜਾਂ ਤੁਹਾਡੇ ਇਹ ਜਿਹੜੇ ਉਹ ਮਿਸਿਸ ਨੇ, ਤੁਸੀਂ ਹੋ, ਤੁਹਾਡਾ ਪਰਿਵਾਰ ਹੈ, ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਜੀ?
ਬਿਲਕੁਲ, ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹਾਂ ਜੀ। ਇਹੀ ਗਰਜ ਐਮ ਐਲ ਏ ਸਾਹਿਬ ਨੂੰ ਸਾਡੇ ਨਾਲ ਹੈਗੀ ਆ ਜੀ। ਉਹ ਜਦੋਂ ਅਸੀਂ ਬੀ ਡੀ ਪੀ ਸਾਹਿਬ ਨਾਲ ਗੱਲ ਕੀਤੀ, ਠੀਕ ਹੈ, ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਵੀ ਸਾਡੇ ਕੰਮ ਨਹੀਂ ਹੋ ਰਹੇ ਜੀ, ਦੇ ਉਹਨਾਂ ਨੇ ਸਟੇਟ ਵੇ ਡਿਨਾਈ ਕਰਤਾ ਵੀ ਨਹੀਂ, ਅਸੀਂ ਤੁਹਾਡੇ ਪਿੰਡ ਦੇ ਕੰਮ ਇਸ ਕਰਕੇ ਸ਼ੁਰੂ ਨਹੀਂ ਕਰਨੇ, ਸਾਡੇ 'ਤੇ ਪੋਲੀਟੀਕਲ ਪ੍ਰੈਸ਼ਰ ਹੈ। ਜੇ ਅਸੀਂ ਤੁਹਾਡੇ ਪਿੰਡ ਦੇ ਕੰਮ ਸ਼ੁਰੂ ਕਰਾਂਗੇ, ਤੁਹਾਨੂੰ ਕੋਆਪਰੇਟ ਕਰਾਂਗੇ ਤੇ ਸਾਡੀਆਂ ਬਦਲੀਆਂ ਦੂਰ ਦੂਰ ਕਰ ਦਿੱਤੀਆਂ ਜਾਣਗੀਆਂ, ਇਸ ਕਰਕੇ ਅਸੀਂ ਤੁਹਾਡੇ ਪਿੰਡ ਦੇ ਕੰਮ ਨਹੀਂ ਸ਼ੁਰੂ ਕਰਨੇ। ਫਿਰ ਉਹਨਾਂ ਨੂੰ ਬੜਾ
ਮਤਲਬ ਕਿ ਇਹ ਗੱਲਾਂ ਸਾਰੀਆਂ ਬੀਡੀਪੀਓ ਦਸੂਹਾ ਦੇ ਅਹ, ਕਹਿਣ ਦੇ ਮੁਤਾਬਕ ਤੁਸੀਂ ਦੱਸ ਰਹੇ ਹੋ ਕਿ ਉਸ ਵੱਲੋਂ ਇਹ ਇਹ ਸ਼ਬਦ ਵਰਤੇ ਗਏ ਨੇ ਜੀ ਇਹ ਵਾਲੇ?
ਬਿਲਕੁਲ ਸ਼ਬਦ ਵਰਤੇ ਗਏ ਆ ਜੀ। ਮੈਂ ਤੇ ਕਹਿੰਦਾ ਆ ਵੀ ਉਸ ਦਫ਼ਤਰ ਦੀਆਂ ਜਿਹੜੀਆਂ ਸੀ ਸੀ ਟੀ ਵੀ ਪ੍ਰੀਜ਼ਰਵ ਕੀਤੀਆਂ ਜਾਣ, ਉੱਥੇ ਦੇਖਿਆ ਜਾਵੇ ਵੀ ਅੰਦਰ ਕਨਵਰਸੇਸ਼ਨ ਕੀ ਹੋਈ ਹੈ। ਫਿਰ ਅਲਟੀਮੇਟਲੀ ਉਹਨਾਂ ਨੂੰ ਮੈਂ ਇਹ ਕਿਹਾ ਜੀ ਵੀ ਫਿਰ ਸਾਡੇ ਕੋਲ ਤਾਂ ਵੀਡੀਓ ਸਾਹਿਬ ਹੋਰ ਕੋਈ ਹੱਲ ਨਹੀਂ, ਵੀ ਅਸੀਂ ਤਾਂ ਫਿਰ high court ਨੂੰ ਹੀ ਅਪਰੋਚ ਕਰਾਂਗੇ ਜੇ ਤੁਸੀਂ ਕੰਮ ਨਹੀਂ ਸ਼ੁਰੂ ਕਰਨੇ, ਕਿਉਂਕਿ ਕੰਮ ਅਸੀਂ ਆਪਣਾ ਤਾਂ ਮੰਗਣੇ ਆ, ਪਿੰਡ ਦੀ ਡਿਵੈਲਪਮੈਂਟ ਦੀ ਗੱਲ ਆ, ਪਿੰਡ ਦੇ ਵਿਕਾਸ ਦੀ ਗੱਲ ਹੈ। ਤਾਂ ਉਹ ਇਮੀਡੀਏਟ ਮੈਂ ਫਿਰ ਬਾਹਰ ਆ ਕੇ ਏ ਡੀ ਸੀ ਡੀ ਸਾਹਿਬ ਨੂੰ ਫੋਨ ਕੀਤਾ ਵੀ ਤੁਹਾਡੇ ਜਿਹੜੇ ਬੀ ਡੀ ਪੀ ਓ ਸਾਹਿਬ ਆ, ਉਹਨਾਂ ਦਾ ਆਹ ਰਵੱਈਆ। ਉਹ ਕਹਿੰਦੇ ਠੀਕ ਹੈ, ਇਹਨਾਂ ਨੂੰ ਮੈਂ ਸੋਮਵਾਰ ਕਾਲ ਕਰਕੇ ਅਤੇ ਫਿਰ ਮੈਂ ਉਹਨਾਂ ਨਾਲ ਗੱਲ ਕਰਦਾ ਹਾਂ ਜੀ। ਫਿਰ ਮੈਂ ਇਹਨਾਂ ਨੂੰ ਜਾ ਕੇ ਇਨਫੋਰਮ ਕੀਤਾ ਵੀ ਮੇਰੀ ਏ ਡੀ ਸੀ ਡੀ ਸਾਹਿਬ ਨਾਲ ਗੱਲ ਹੋ ਗਈ ਹੈ, ਮੈਂ dc ਸਾਹਿਬ ਨੂੰ ਵੀ ਸੋਮਵਾਰ ਮਿਲ ਲੈਣਾ, ਤੇ ਤੁਸੀਂ ਇੱਦਾਂ ਨਾ ਕਰੋ, ਪਿੰਡ ਦੇ ਕੰਮਾਂ ਲਈ ਕੋਆਪਰੇਟ ਕਰੋ। ਇਹ ਕਹਿ ਕੇ ਅਸੀਂ ਬਾਹਰ ਆ ਗਏ ਹਾਂ। ਉਹ ਤੋਂ ਬਾਅਦ ਇਹਨਾਂ ਨੇ ਪਤਾ ਨਹੀਂ ਕੀ ਮੈਨੂਪਲੇਟ ਕੀਤਾ, ਇੱਕ ਮੁਲਾਜ਼ਮ ਕੋਲੋਂ ਮੇਰੇ ਖਿਲਾਫ ਜਿਹੜੀ ਹੁੱਲੜਬਾਜ਼ੀ ਵਾਲੀ, ਜਦ ਕਿ ਮੈਂ ਇਸ ਬਾਰ ਦਾ ਤੀਸਰੀ ਵਾਰ ਪ੍ਰਧਾਨ ਬਣਿਆ, ਮੈਨੂੰ ਪਤਾ ਵੀ ਹੁੱਲੜਬਾਜ਼ੀ ਕੀ ਹੁੰਦੀ ਹੈ। ਉਹ
ਹੁੱਲੜ ਹੁੱਲੜਬਾਜ਼ੀ ਤੇ ਭੰਨ ਤੋੜ ਕਰਨ ਦੀ ਕੋਸ਼ਿਸ਼ ਦੇ ਜਿਹੜੇ ਇਲਜ਼ਾਮ ਤੁਹਾਡੇ ਤੇ ਲੱਗੇ ਨੇ।
ਕੋਸ਼ਿਸ਼ ਕੀਤੀ, ਬਿਲਕੁਲ ਬਿਲਕੁਲ ਫੇਕ ਐਪਲੀਕੇਸ਼ਨ ਜਿਹੜੀ ਆ ਉਹਨਾਂ ਨੇ ਇੱਕ ਮੁਲਾਜ਼ਮ ਕੋਲੋਂ ਦਵਾਈ ਆ, ਔਰ ਉਹ ਮੁਲਾਜ਼ਮ ਉਸ ਐਪਲੀਕੇਸ਼ਨ ਦਵਾਉਣ ਤੋਂ ਬਾਅਦ ਇਮੀਡੀਏਟ ਮੇਰੇ ਘਰ ਪਹੁੰਚ ਗਿਆ ਸ਼ਾਮ ਨੂੰ।
ਕਿਹੜਾ ਮੁਲਾਜ਼ਮ ਹੈ ਜੀ ਇਹ ਤੁਸੀਂ ਦੱਸ ਦਿਓ ਜੀ।
ਸਤਪਾਲ ਸਿੰਘ ਜੀ ਆਰ ਐਸ ਐਨ ਨਰੇਗਾ ਦਾ ਜੀ, ਵੀ ਮੇਰੇ ਕੋਲੋਂ ਇਹਨਾਂ ਨੇ ਧੱਕੇ ਨਾਲ ਜਿਹੜੀ ਹੈ ਐਪਲੀਕੇਸ਼ਨ ਲਿਖਵਾਈ ਆ। ਉਹਦੀਆਂ ਆਡੀਓ ਰਿਕਾਰਡਿੰਗ ਵੀ ਸਾਡੇ ਕੋਲ ਹੈਗੀ ਆ, ਜਿਹਦੇ 'ਚ ਉਹ ਮੰਨਦਾ ਪਿਆ ਵੀ ਮੇਰੇ ਕੋਲ ਇਹਨਾਂ ਨੇ ਧੱਕੇ ਨਾਲ ਐਪਲੀਕੇਸ਼ਨ ਦਵਾਈ ਆ। ਫਿਰ ਮੈਂ ਇਹ ਜਿਹੜਾ ਮੈਟਰ, ਕਿਉਂਕਿ ਇਹ ਇਹ ਹਾਈਟ ਇੱਥੋਂ ਹੋਈ ਆ ਵੀ ਪੋਲੀਟੀਕਲ ਪ੍ਰੈਸ਼ਰ ਇੰਨਾ ਸੀ, ਐਮ ਐਲ ਏ ਸਾਹਿਬ ਦਾ ਪ੍ਰੈਸ਼ਰ ਇੰਨਾ ਸੀ, ਉਹ ਜਲੀਲ ਕਰਨਾ ਚਾਹੁੰਦੇ ਸੀ ਉਹਨਾਂ।
ਤਾਂ ਮੈਂ ਉਹ ਮੈਂ ਉਹੀ ਜ਼- ਜ਼ਲਾਲਤ ਭਰੀ ਜਿਹੜੀ ਉਹ ਦਾਸਤਾਨ ਤੇ ਤੁਹਾਡੇ ਨਾਲ ਗੱਲ ਕਰਾਂਗਾ ਕਿ ਪੰਜ ਕੇ ਛੇ ਵਜੇ ਦੇ ਕਰੀਬ ਤੁਹਾਡੇ ਤੇ ਕੰਪਲੇਂਟ ਹੁੰਦੀ ਹੈ। ਤੁਹਾਡੇ ਦੱਸਣ ਮੁਤਾਬਕ ਅੱਠ ਸਵਾ ਅੱਠ ਦੇ ਕਰੀਬ ਐਸਐਚਓ ਜਿਹੜੇ ਦਸੂਹਾ ਨੇ ਬਲਜਿੰਦਰ ਮੱਲੀ ਪੁਲਿਸ ਪਾਰਟੀ ਸਮੇਤ ਤੁਹਾਡੇ ਘਰ ਉਹ ਬੋਰਡ ਆਉਂਦੇ ਨੇ।
ਬਿਲਕੁਲ ਜੀ, ਇੱਕ ਐਸ ਐਚ ਓ ਸਾਹਿਬ, ਦੋ ਏ ਐਸ I without intimation, ਇੱਕ ਸਿੰਪਲ ਐਪਲੀਕੇਸ਼ਨ 'ਤੇ, ਜਦ ਕਿ ਕਾਨੂੰਨ ਇਹ ਕਹਿੰਦਾ ਆ ਵੀ ਜਦੋਂ ਕੋਈ ਐਪਲੀਕੇਸ਼ਨ ਆਉਂਦੀ ਆ, ਉਹਦੇ 'ਚ ਤੁਸੀਂ ਪਾਰਟੀ ਨੂੰ ਨੋਟਿਸ ਭੇਜੋ, ਉਹਨੂੰ ਕਾਲ ਕਰੋ। ਸਬ ਮੈਡਮ ਦਾ phone being sarpanch police station 'ਚ ਮੌਜੂਦ ਹੈ। ਬਹੁਤ ਸਾਰੀਆਂ ਇਨਕੁਆਇਰੀਆਂ 'ਚ ਜਿਹੜੀਆਂ ਵੈਰੀਫਿਕੇਸ਼ਨ ਆਉਂਦੀਆਂ, ਮੈਡਮ ਨੂੰ ਥਾਣਿਓਂ ਫੋਨ ਜਾਂਦੇ ਆ ਰੂਟੀਨ 'ਚ।
ਉਹਨਾਂ ਨੇ ਫੋਨ ਕਰਨ ਨਹੀਂ ਕੀਤਾ, ਪੋਲੀਟੀਕਲ ਪ੍ਰੈਸ਼ਰ ਸੀ, ਐਮ ਐਲ ਏ ਸਾਹਿਬ ਦੀਆਂ ਇੰਸਟਰਕਸ਼ਨਾਂ ਸਨ। ਉਹ ਮੇਰੇ ਘਰ ਇੱਦਾਂ ਆਏ ਜਿਵੇਂ ਮੈਂ ਬਹੁਤ ਵੱਡਾ ਹਾਰਡਕੋਰ ਕ੍ਰਿਮੀਨਲ ਹਾਂ।
ਤੁਸੀਂ ਸੀਸੀਟੀਵੀ ਵੀ ਸਾਨੂੰ ਦਿਖਾਈ ਆ, ਉਹ ਸਿੱਧਾ ਐਸਐਚਓ ਪੁਲਿਸ ਪਾਰਟੀ ਸਮੇਤ ਆਉਂਦੇ ਨੇ, ਦਰਵਾਜ਼ਾ ਖੋਲ੍ਹਦੇ ਨੇ ਤੇ ਆਪ ਹੀ ਉਹ ਘਰ ਦੇ ਅੰਦਰ ਦਾਖਲ ਹੋ ਜਾਂਦੇ ਨੇ। ਤੇ ਸਭ ਤੋਂ ਵੱਡੀ ਗੱਲ, ਤੁਹਾਡੇ ਮਿਸਿਸ ਪਿੰਡ ਦੇ ਜਿਹੜੇ ਸਰਪੰਚ ਨੇ ਤੇ ਨਾਲ ਲੇਡੀ ਪੁਲਿਸ ਜਾਂ ਲੇਡੀ ਕਾਂਸਟੇਬਲ ਕੋਈ ਵੀ ਨਾਲ ਮੌਜੂਦ ਨਹੀਂ ਹੁੰਦਾ ਜੀ?
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਜਦ ਕਿ ਉਹ ਡਿਊਟੀ ਬਾਉਂਡ ਹੈ ਵੀ ਜਦੋਂ ਤੁਸੀਂ ਰਾਤ ਨੂੰ ਕਿਤੇ ਨਾਈਟ 'ਚ ਨਾਈਟ 'ਚ ਵਿਜ਼ਿਟ ਕਰਦੇ ਪਏ ਹੋ, ਤੁਸੀਂ ਨਾਈਟ 'ਚ ਰੇਡ ਕਰਦੇ ਪਏ ਹੋ, ਲੇਡੀਜ਼ ਪੁਲਿਸ ਕੋਈ ਨਹੀਂ ਹੈ ਨਾਲ। ਔਰ ਫਿਰ ਅੰਦਰ ਬੈਠ ਕੇ ਜਦੋਂ ਉਹਨਾਂ ਨੂੰ ਮੈਂ ਗੱਲ ਦੱਸੀ ਵੀ ਜਿੱਦਾਂ ਤੁਸੀਂ ਮੇਰੇ ਕੋਲ ਆਏ ਹੋ ਇੱਦਾਂ ਹੀ ਤੁਸੀਂ ਵਾਪਸ ਚਲੇ ਜਾਓ, ਜਾ ਕੇ ਸੀ ਸੀ ਟੀ ਵੀ ਕੈਮਰੇ ਦੇਖੋ, ਜੇ ਤੁਹਾਨੂੰ ਲੱਗਦਾ ਅਸੀਂ ਹੁੱਲੜਬਾਜ਼ੀ ਕੀਤੀ ਹੈ ਤੇ ਜੋ ਬਣਦੀ ਕਾਰਵਾਈ ਹੈ ਕਰੋ। ਈਵਨ then ਦੱਸਣ ਦੇ ਬਾਵਜੂਦ ਵੀ ਉਹ ਕਹਿੰਦੇ ਜੀ ਵੀ ਸਵੇਰੇ ਜਾ ਕੇ ਆਪਣਾ ਮਾਮਲਾ ਨਿਪਟਾ ਲਓ, ਨਹੀਂ ਤੇ ਮੈਂ ਪਰਚਾ ਕਰ ਦੇਣਾ, ਫਿਰ ਤੁਸੀਂ ਖਰਾਬ ਹੋਵੋਗੇ। ਇਹ ਸ਼ਬਦ ਸੀ ਉਹਦੇ, ਜਿਹੜੇ ਕਿ ਜਦੋਂ ਕੱਲ੍ਹ ਸਾਡੀ ਬਾਰ ਉੱਥੇ ਗਿਆਰਾਂ ਤਰੀਕ ਨੂੰ ਥਾਣੇ ਇਕੱਠੀ ਹੋਈ ਹੈ, ਸਾਰੀ ਬਾਰ ਦੇ ਸਾਡੇ ਸੈਕਟਰੀ ਸਾਹਿਬ ਕੋਲ ਬੈਠੇ, ਸਾਰੀ ਬਾਰ ਦੇ ਸਾਹਮਣੇ ਉਹ ਐਡਮਿਟ ਕੀਤਾ ਉਹਨਾਂ ਨੇ ਵੀ ਮੈਂ ਇਹ ਗੱਲ ਕਹੀ ਹੈ ਵੀ ਮੈਂ ਪ- ਪਰਚਾ ਕਰ ਦੇਣਾ, ਤੁਸੀਂ ਖਰਾਬ ਹੋਵੋਗੇ।
ਅੱਛਾ, ਦੋ ਘੰਟੇ ਦੇ ਵਿੱਚ ਪੁਲਿਸ ਤੁਹਾਡੇ ਘਰ ਛਾਪਾ ਮਾਰਨ ਪਹੁੰਚ ਜਾਂਦੀ ਆ। ਮੈਥੋਂ ਅੱਜ ਵੀ, ਅੱਜ ਦੇ ਸਮੇਂ ਦੇ ਵਿੱਚ ਵੀ ਤਿੰਨ ਤੋਂ ਚਾਰ ਖਬਰਾਂ ਇਸ ਤਰ੍ਹਾਂ ਦੀਆਂ ਨੇ, ਚਾਰ ਚਾਰ ਤੋਂ ਪੰਜ ਪੰਜ ਦਿਨ ਹੋ ਗਏ ਆ, ਲੋਕਾਂ ਦੇ ਸੱਟਾਂ ਵੱਜੀਆਂ, ਹਸਪਤਾਲਾਂ ਦੇ ਵਿੱਚ ਦਾਖਲ ਨੇ, ਪੁਲਿਸ ਵਾਲੇ ਉਹਨਾਂ ਦੇ ਬਿਆਨ ਤੱਕ ਲੈਣ ਨਹੀਂ ਪਹੁੰਚ ਰਹੇ ਜੀ।
ਇਹੀ ਜਦੋਂ ਆਪਾਂ ਨੈਕਸਟ ਡੇ ਉੱਥੇ ਪ੍ਰੋਟੈਸਟ ਕੀਤਾ, ਸਾਰੇ ਵਕੀਲ ਭਰਾ ਸੀ, ਸਾਡਾ ਪਿੰਡ ਸੀ, ਸਾਰੀਆਂ ਬਾਰਾਂ ਸੀ, ਦਸੂਆ ਮੁਕੇਰੀਆਂ, ਉਹ ਐਸ ਐਚ ਓ ਸਾਹਿਬ ਨੂੰ ਇਹੀ ਸਿੰਪਲ ਪੁੱਛਿਆ, ਸਾਡੇ ਸੈਕਟਰੀ ਸਾਹਿਬ ਵੀ ਸੀ, ਵੀ ਇਹ ਦੱਸੋ ਵੀ ਇੰਨੀ ਕੀ ਐਮਰਜੈਂਸੀ ਸੀ ਵੀ ਤੁਹਾਨੂੰ ਐਪਲੀਕੇਸ਼ਨ ਤੋਂ ਘੰਟਾ ਬਾਅਦ ਹੀ ਰੇਡ ਕਰਨੀ ਪੈ ਗਈ, ਜਦ ਕਿ ਤੁਹਾਡੇ ਕੋਲ ਦੋ ਦੋ ਮਹੀਨੇ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਰਹਿੰਦੀਆਂ, ਤੁਸੀਂ ਕਿਸੇ ਨੂੰ ਪੁੱਛਦੇ ਤੱਕ ਨਹੀਂ, ਲੋਕ ਤੁਹਾਡੇ ਮਗਰ ਮਗਰ ਫਿਰਦੇ ਆ। ਇਸ ਕੇਸ 'ਚ ਐਡੀ ਐਮਰਜੈਂਸੀ ਕੀ ਸੀ ਵੀ ਤੁਹਾਨੂੰ ਇੱਕ ਰਿਸਪੈਕਟੇਬਲ ਫੈਮਿਲੀ ਦੇ ਘਰ ਰੇਡ ਕਰਨੀ ਪਈ, ਜਿਹੜੀ ਕਿ ਬਹੁਤ ਹੀ ਰਿਪੋਰਟਡ ਦਸੂਹੇ ਦੇ ਵਿੱਚ ਹੈਗੀ ਆ। ਔਰ ਅਸੀਂ ਮੈਂ ਐਸ ਐਚ ਓ ਨੂੰ ਇਹ ਵੀ ਪੁੱਛਿਆ, ਉੱਥੇ ਡੀ ਐਸ ਪੀ ਸਾਹਿਬ ਵੀ ਸੀ ਜੋੜਾ ਜੀ, ਉਹਨਾਂ ਨੂੰ ਇਹ ਪੁੱਛਿਆ ਵੀ ਤੁਸੀਂ ਦੱਸੋ ਅੱਜ ਤੱਕ ਸਾਡੇ ਪਿੰਡ ਦੇ ਮਾਮਲੇ ਤੁਹਾਡੇ ਕੋਲ ਕਿੰਨੇ ਆਏ ਆ? ਉਹ ਕਹਿੰਦੇ ਕੋਈ ਨਹੀਂ ਜੀ। ਉਹ ਇਸ ਕਰਕੇ ਕਿ ਅਸੀਂ ਪਿੰਡ ਦੇ ਮਾਮਲੇ ਆਪਣੇ ਪਿੰਡ 'ਚ ਹੀ ਮੁਕਾ ਲੈਂਦੇ ਹਾਂ, ਅਸੀਂ ਥਾਣੇ ਤੱਕ ਕਦੀ ਜਾਣ ਹੀ ਨਹੀਂ ਦਿੱਤਾ। ਤੇ
ਅੱਛਾ, ਜੇ ਤੁਹਾਡੇ ਨਾਲ ਇੰਨੇ ਅ, ਵੱਡੇ ਪੱਧਰ ਤੇ ਧੱਕੇਸ਼ਾਹੀ ਹੋ ਸ- ਸਕਦੀ ਹੈ, ਕਿਉਂਕਿ ਤੁਸੀਂ ਇੱਕ ਤਾਂ ਬਤੌਰ ਤੁਸੀਂ ਪੇਸ਼ੇ ਵਜੋਂ ਵਕੀਲ ਹੋ, ਤੋਂ ਤੁਸੀਂ bar association ਦੇ ਪ੍ਰਧਾਨ ਵੀ ਹੋ, ਪਿੰਡ ਦੇ ਤੁਸੀਂ ਮੋਹਤਬਰ ਬ- ਬੰਦੇ ਵੀ ਹੋ, ਤੁਹਾਡੇ ਨਾਲ ਇਹ ਧੱਕੇਸ਼ਾਹੀ ਹੋ ਸਕਦੀ ਹੈ ਤਾਂ ਫਿਰ ਆਮ ਲੋਕਾਂ ਦਾ ਫਿਰ ਕਿੱਥੇ ਕੁ ਸੁਣਵਾਈ ਹੁੰਦੀ ਹੋਵੇਗੀ ਜਾਂ ਕੀ ਕੁਝ ਉਹਨਾਂ ਦੇ ਨਾਲ ਤਰਾਸਦੀ ਹੁੰਦੀ ਹੋਵੇਗੀ ਜੀ ਫਿਰ?
ਤੁਸੀਂ ਰੋਜ਼ ਇੰਸੀਡੈਂਟ ਦੇਖਦੇ ਹੋ, ਰੋਜ਼ ਕ੍ਰਿਮੀਨਲ ਐਕਟੀਵਿਟੀ ਹੁੰਦੀਆਂ, ਮਰਡਰ ਹੋ ਰਿਹਾ ਆ, ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡੀਆਂ ਪਈਆਂ ਪੰਜਾਬ 'ਚ। ਇਸ ਵੇਲੇ ਜਿਹੜਾ ਪੰਜਾਬ ਆ ਪੁਲਿਸ ਸਟੇਟ ਬਣ ਚੁੱਕਾ ਆ। ਉਹ ਜਿਹੜੀ ਪੰਜਾਬ ਸਰਕਾਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਟੋਟਲ ਫੇਲੂਅਰ ਆ। ਔਰ ਇਹੀ ਇੱਕ ਮਿਸਯੂਜ਼ ਆਫ ਪਾਵਰ ਹੈ ਬੀਡੀਪੀਓ ਦੀਆਂ ਔਰ ਇਹ ਇੱਕ ਐਸਐਚਓ ਦੀਆਂ ਵੀ ਉਹ ਤੁਸੀਂ ਕਿਸ ਕਪੈਸਿਟੀ 'ਚ ਰਾਤ ਰੇਡ ਕੀਤਾ, ਕਿਉਂਕਿ ਪੁੱਛਣ ਵਾਲਾ ਕੋਈ ਨਹੀਂ। ਅਸੀਂ ਇਹ ਮੁੱਦਾ ਜਿੰਨੀ ਦੇਰ ਜਿਹੜਾ ਪ੍ਰਸ਼ਾਸਨ ਹੈ, ਜਿਹੜੀ ਐਡਮਿਸ਼ਨ ਹੈ, ਐਸਐਸਪੀ ਸਾਹਿਬ ਹੈ, ਉਸ ਐਚ ਐਸ ਉਹਦੇ ਥਾਣੇਦਾਰ ਦੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੇ, ਇਹ ਮੁੱਦਾ ਅਸੀਂ ਕੰਟੀਨਿਊ ਰੱਖਣਾ ਪਾ ਰੱਖਾਂਗੇ। ਅਗਰ ਮੈਨੂੰ ਲੋੜ ਪਈ ਤਾਂ ਮੈਂ ਇਸ ਮੁੱਦੇ ਤੇ high court ਰਿਟ ਵੀ ਪਾਉਣ ਜਾਵਾਂਗਾ।
ਇੱਕ ਤੁਸੀਂ ਦੱਸਿਆ ਕਿ ਸਤਪਾਲ ਸਿੰਘ ਨੂੰ ਜਦੋਂ ਅਗਲੇ ਦਿਨ ਬੁਲਾਇਆ ਜਾਂਦਾ ਤੇ ਉੱਥੇ ਉਹ ਉਹ ਮੰਨ ਜਾਂਦੇ ਨੇ ਕਿ ਮੇਰੇ ਤੋਂ ਧੱਕੇ ਨਾਲ ਨਾਲ ਜਿਹੜੇ ਇਹ ਬਿਆਨ ਦਵਾਏ ਗਏ ਨੇ ਜੀ। ਤੁਹਾਡੇ ਤੁਸੀਂ ਇੱਕ ਅ, ਲਿਖਤੀ ਉਹ ਦਿਖਾ ਰਹੇ ਸੀ ਬਿਆਨ ਉਹਨਾਂ ਦੇ।
ਮੈਂ ਜੀ ਉਹਨਾਂ ਨੇ ਬੜਾ ਕਿਹਾ ਜੀ ਵੀ ਮੇਰੇ ਨਾਲ ਸਰਪੰਚ ਦਲਜੀਤ ਕੌਰ ਅਤੇ ਪਲਵਿੰਦਰ ਸਿੰਘ ਘੁੰਮਣ ਦੀ ਕਿਸੇ ਤਰ੍ਹਾਂ ਦੀ ਬਦਸਲੂਕੀ ਨਹੀਂ ਹੋਈ ਜਾਂ ਵਧੀਕੀ ਨਹੀਂ ਕੀਤੀ, ਮੇਰੇ ਸਾਹਮਣੇ ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਹੋਈ ਅਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਭੰਨਤੋੜ ਹੋਈ ਹੈ। ਮੇਰੇ ਮੈਂ ਕਿਸੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦਾ, ਕਿਉਂਕਿ ਇਹ ਮੈਨੂਪੂਲੇਟਰ ਸੀ। ਉਸ ਉਹ ਵਿਚਾਰਾ ਆਪ ਵਿਕਟਮ ਹੈ, ਉਹਨੂੰ ਵਿਕਟੀਮਾਈਜ਼ ਕੀਤਾ ਗਿਆ, ਉਹਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਵੀ ਤੇਰੀ ਬਦਲੀ ਕਰ ਦਿਆਂਗੇ ਜਾਂ ਉਹਨੂੰ ਥ੍ਰੈਟ ਕੀਤਾ ਗਿਆ। ਉਹਦੇ ਕੋਲ ਐਪਲੀਕੇਸ਼ਨ ਫੋਰਸੀਬਲੀ ਲਿਖਾਈ ਗਈ ਔਰ ਉਹ ਐਪਲੀਕੇਸ਼ਨ ਲਿਖਾਉਣ ਤੋਂ ਬਾਅਦ ਜਿਹੜੀ ਇਹਦੀ ਰੇਡ ਆ ਉਹ ਇਲੀਗਲ ਆ, ਉਹ ਕ੍ਰਿਮੀਨਲ ਟ੍ਰੈਸਪਾਸ ਆ। ਉਹ ਮੈਂ ਦੇਖਣਾ ਵੀ ਉਹ ਜਿਹੜਾ ਉਹਨੇ ਐਸਐਚਓ ਨੇ ਕ੍ਰਿਮੀਨਲ ਟ੍ਰੈਸਪਾਸ ਕੀਤਾ ਆ, ਸਾਨੂੰ ਕ੍ਰਿਮੀਨਲੀ ਇੰਟੀਮੇਟ ਇੰਟੀਮੀਡੇਟ ਕੀਤਾ ਹੈ, ਮੈਂ ਉਹਦੇ ਖਿਲਾਫ ਕੀ ਕਾਰਵਾਈ ਕਰਨੀ? ਮੈਨੂੰ ਜੋ ਕਰਨੀ ਪਈ ਕਰਾਂਗਾ। ਜੇ ਮੈਨੂੰ ਉਹਦੇ ਖਿਲਾਫ ਡੈਮੇਜਸ ਦਾ ਦਾਅਵਾ ਪਾਉਣਾ ਪਾਵਾਂਗਾ, ਕ੍ਰਿਮੀਨਲ ਕੰਪਲੇਂਟ ਕਰਨੀ ਪਈ ਕਰਾਂਗਾ, high court ਜਾਣਾ ਪਿਆ ਕਰਾਂਗਾ। ਜੇ ਐਸਐਸਪੀ ਸਾਹਿਬ ਨੇ ਇਸ ਗੱਲ 'ਤੇ ਕੋਈ ਪੋਜ਼ੀਟਿਵ ਰਿਸਪੌਂਸ ਨਹੀਂ ਦਿੱਤਾ ਤਾਂ ਉਹ ਐਸਐਚਓ ਮੱਲੀ ਸਾਹਿਬ, ਤੁਸੀਂ ਇਹਦੇ ਕੰਸੀਕੁਐਂਸੀ ਫੇਸ ਕਰਨ ਲਈ ਤਿਆਰ ਰਹੋ। ਔਰ ਮੈਂ MLA Karamvir Singh Ghumman, ਸਰਦਾਰ ਕਰਮਵੀਰ ਸਿੰਘ ਘੁੰਮਣ ਨੂੰ ਵੀ ਕਹਾਂਗਾ, ਘੁੰਮਣ ਸਾਹਿਬ, ਪਿੰਡਾਂ ਦੇ ਵਿਕਾਸ 'ਚ ਰੋੜਾ ਨਾ ਬਣੋ, ਆਪਣੀ ਈਗੋ ਸੈਟਿਸਫਾਈ ਕਰਨ ਲਈ, ਦੂਜੇ ਨੂੰ ਜਲੀਲ ਕਰਨ ਲਈ ਇਹੋ ਜਿਹੀਆਂ ਕੋਝੀਆਂ ਹਰਕਤਾਂ ਨਾ ਕਰੋ, ਇੰਨੇ ਨੀਵੇਂ ਪੱਧਰ 'ਤੇ ਨਾ ਆਵੋ ਵੀ ਇਹ ਜਿਹੜੀਆਂ ਇਹ ਇਹ ਜਦੋਂ ਤੁਸੀਂ ਇਸ ਪੱਧਰ 'ਤੇ ਆਵੋਗੇ ਤੇ ਆਉਣ ਵਾਲਾ ਟਾਈਮ ਆਇਆ ਖੜ੍ਹਾ, ਇਹਦੇ ਤੁਹਾਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ ਔਰ ਸਾਨੂੰ ਜੋ ਕਰਨਾ ਪਿਆ ਕਰਾਂਗੇ, ਜੋ ਤੁਸੀਂ ਜੋ ਫੇਸ ਵੀ ਕਰਨਾ ਪਿਆ ਉਹ ਵੀ ਕਰਾਂਗੇ ਅਗਰ ਤੁਸੀਂ ਚਾਹੁੰਦੇ ਹੋ।
ਜੀ, ਆਖਰੀ ਸਵਾਲ ਹੈ ਜੀ, ਪੇਸ਼ੇ ਵਜੋਂ ਤੁਸੀਂ ਵਕੀਲ ਹੋ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, ਐਜ਼ ਅ ਵਕੀਲ ਕਾਨੂੰਨ ਦੇ ਰਾਖੇ ਵੀ ਕਿਹਾ ਜਾਂਦਾ ਤੁਹਾਨੂੰ, ਤਾਂ ਫਿਰ ਕਾਨੂੰਨ ਨੂੰ ਅੱਜ ਕਿੱਥੇ ਸਟੈਂਡ ਬਾਈ ਦੇਖਦੇ ਹੋ ਤੁਸੀਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਨਜ਼ਰ ਆ ਰਹੇ ਨੇ ਜੀ ਫਿਰ?
ਬਿਲਕੁਲ ਜੀ, ਮੈਂ ਤਾਂ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਲਾਅ ਐਂਡ ਆਰਡਰ ਤਾਂ ਟੋਟਲੀ ਫੇਲ ਹੈ ਜੀ। ਸਰਕਾਰ ਦਾ ਨਾ ਤੇ ਕੰਮਾਂ 'ਤੇ ਕੰਟਰੋਲ ਹੈ, ਨਾ ਲਾਅ ਆਰਡਰ ਕੰਟਰੋਲ ਹੈ, ਨਾ police 'ਤੇ ਕੰਟਰੋਲ ਹੈ। ਸਟੇਟ ਤਾਂ ਸਾਡੀ ਇਸ ਵੇਲੇ police ਸਟੇਟ ਬਣ ਚੁੱਕੀ ਹੈ। ਤੁਸੀਂ ਦੇਖੋ ਕਿਵੇਂ ਆਪਣਾ ਪੋਲੀਟੀਕਲ ਵੈਂਡੇਟਾ ਨੂੰ ਪੂਰਾ ਕਰਨ ਲਈ ਕਿਵੇਂ ਝੂਠੇ ਪਰਚੇ ਲੀਡਰਾਂ 'ਤੇ ਵੀ ਕੀਤੇ ਜਾ ਰਹੇ ਆ, ਕਿਵੇਂ ਉਹਨਾਂ ਨੂੰ ਬਿਹਾਈਂਡ ਦਾ ਬਾਰ ਸੁੱਟਿਆ ਜਾ ਰਿਹਾ ਆ। ਇਨ ਦਾ ਸੇਮ ਮੈਨਰ ਸਾਡੇ ਐਮ ਐਲ ਏ ਸਾਹਿਬ ਨੂੰ ਇਹ ਆ ਜੀ ਵੀ ਜਿਹੜਾ ਬੰਦਾ ਮੇਰੇ ਨਹੀਂ ਹੈ, ਜਿਹੜਾ ਉਹਨਾਂ ਨੂੰ ਲੱਗਦਾ ਮੇਰਾ ਵਿਰੋਧੀ ਹੈ, ਉਹਨੂੰ ਮੈਂ ਬਾਈ ਹੁੱਕ ਔਰ ਕਰੁੱਕ ਜਿਹੜਾ ਉਹਨੂੰ ਸਨੱਬ ਕਰਾਂ ਅਤੇ ਕੋਸ਼ਿਸ਼ ਕਰਾਂ ਵੀ ਉਹ ਮੇਰੇ ਨਾਲ ਆ ਜਾਵੇ। ਅਸੀਂ ਕਾਂਗਰਸ ਨੂੰ ਬਿਲੋਂਗ ਕਰਦੇ ਹਾਂ, ਕਾਂਗਰਸ ਵਿੱਚ ਹਾਂ, ਅਸੀਂ ਕਾਂਗਰਸ 'ਚ ਹੀ ਰਹਿਣਾ ਆ। ਐਮ ਐਲ ਏ ਸਾਹਿਬ, ਇਹ ਜਿਹੜੀਆਂ ਜਿਹੜੀਆਂ ਤੁਹਾਡੀਆਂ ਹਲਕੀਆਂ ਕੋਝੀਆਂ ਹਰਕਤਾਂ, ਇਹਨਾਂ ਨੂੰ ਪੁਲਿਸ ਬੰਦ ਕਰੋ, ਪਲੀਜ਼ ਬੰਦ ਕਰੋ ਉਹਨਾਂ ਨੂੰ।
ਬਹੁਤ ਬਹੁਤ ਧੰਨਵਾਦ ਜੀ। ਤੇ ਸੋ ਇਹ ਸਨ ਹੁਸ਼ਿਆਰਪੁਰ ਤੋਂ bar association hoshiarpur ਦੇ ਪ੍ਰਧਾਨ advocate ਪੀ ਐਸ ਘੁੰਮਣ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਸਿੱਧੇ ਤੌਰ ਤੇ ਹੁਸ਼ਿਆਰਪੁਰ ਪੁਲਿਸ ਨੂੰ ਤੇ ਜਿਹੜੇ ਹਲਕਾ ਦਸੂਹਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਕਰਮਵੀਰ ਸਿੰਘ ਘੁੰਮਣ, ਉਹਨਾਂ ਨੂੰ ਦੋ ਟੁੱਕ ਹੈ ਕਿ ਜੇਕਰ ਤੁਸੀਂ ਇਹ ਪਿੰਡ ਦੇ ਵਿਕਾਸ ਕੰਮਾਂ ਦੇ ਵਿੱਚ ਰੋੜਾ ਬਣਦੇ ਹੋ, ਤਾਂ ਇਹ ਵੀ ਅਜਿਹਾ ਵੀ ਇਹਨਾਂ ਵੱਲੋਂ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਦੂਜੇ ਪਾਸੇ ਜੇਕਰ ਹੁਸ਼ਿਆਰਪੁਰ ਪੁਲਿਸ ਦੇ ਆਲਾ ਅਧਿਕਾਰੀ ਆਪਣੇ ਉਸ ਅਧਿਕਾਰੀ ਦੇ ਉੱਪਰ ਕਾਰਵਾਈ ਨਹੀਂ ਕਰਦੇ, sho dasuha ਤੇ ਕਾਰਵਾਈ ਨਹੀਂ ਕਰਦੇ, ਤਾਂ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ high court ਵੱਲ ਵੀ ਰੁਖ ਕੀਤਾ ਜਾਵੇਗਾ। ਕੈਮਰਾ ਪਰਸਨ ਮਨਵੀਰ ਮੇਠੀਆਂ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.